ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਕਮੀਨਗੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਉਹਨਾਂ ਦੇ ਘਰ ਬਰਤਨ ਸਾਫ਼ ਕਰਨ ਤੇ ਕੱਪੜੇ ਧੋਣ ਆਉਣ ਵਾਲੀ ਕੁੜੀ ਸਬਜ਼ੀ ਮੰਡੀ ਚੋਂ ਲੰਘ ਕੇ ਆਉਂਦੀ ਸੀ। ਘਰ ਵਾਲੀ ਨੇ ਸਬਜ਼ੀ ਵੀ ਉਸ ਤੋਂ ਮੰਗਵਾਉਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਉਹ ਸਬਜ਼ੀ ਲਿਆਉਂਦਿਆਂ 1-2 ਰੁਪਏ ਵਿੱਚੋਂ ਰੱਖ ਲੈਂਦੀ ਹੈ। ਉਹ ਡਾਢੀ ਔਖੀ ਹੋਈ। ਕਮੀਨੇ ਲੋਕ ਕਿਸੇ ਦੇ ਵਿਸ਼ਵਾਸ ਦਾ ਕੋਈ ਮੁੱਲ ਹੀ ਨਹੀਂ ਸਮਝਦੇ। ਗਵਾਂਢਣ ਦੇ ਆਵਾਜ਼ ਮਾਰਨ ਤੇ ਘਰ ਵਾਲੀ ਉੱਧਰ ਚਲੀ ਗਈ ਤਾਂ ਘਰ ਵਾਲੇ ਨੇ 100-100 ਦੇ ਦੋ ਨੋਟ ਸਫਾਈ ਵਾਲੀ ਦੇ ਹੱਥ 'ਚ ਦਬਾਉਂਦਿਆਂ ਕਿਹਾ, "ਇਸ ਕਮੀਨੀ ਦੀਆਂ ਗੱਲਾਂ ਮਗਰ ਨਾ ਜਾ ਤੂੰ, ਪੈਸੇ ਮੇਰੇ ਕੋਲੋਂ ਮੰਗ ਲਿਆ ਕਰ ਜਿੰਨੇ ਚਾਹੀਦੇ ਹੁੰਦੇ ਆ। ਹਾਂ ਤੇ ਪਰਸੋਂ ਇਹਨੇ ਪੇਕੇ ਜਾਣਾ ਏ, ਰਤਾ ਬਣ ਸੰਵਰ ਕੇ ਆਈਂ ਉਸ ਦਿਨ।" ਤੇ ਉਸ ਰਤਾ ਕੁ ਮੁਸਕਰਾ ਕੇ ਪੈਸੇ ਅੰਗੀ ਵਿੱਚ ਠੁੱਸ ਲਏ। Thank you. Please like, share and subscribe.